ਹਾਂ, ਅੱਛਾ।
ਇਹ ਤਾਂ ਮੋਹਿਤ ਸਾਹਿਬ ਦੱਸ ਸਕਦੇ ਆ ਕਿ ਮੈਂ ਕਿਉਂ ਨਹੀਂ ਕਾਰਵਾਈ, ਕੋਈ ਪ੍ਰੈਸ਼ਰ ਚ ਹੈ ਜਾਂ ਕਿਸੇ ਦਬ ਦਬਾਅ ਚ ਨੇ ਉਹ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਾਡੀ ਕਿਸੇ ਨੇ ਵੀ ਨਹੀਂ ਸੁਣੀ ਸਰ। ਉਹ ਕੋ ਪਿਸਟਲ ਵੀ ਹੈ ਸਰ, ਧਮਕੀਆਂ ਦਿੰਦਾ ਕਿ ਤੁਸੀਂ ਮੇਰਾ ਕੀ ਕਰ ਲਓਗੇ, ਸਾਡੇ ਬੱਚਿਆਂ ਨੂੰ ਖਤਰਾ ਹੈ।
ਆਪਣਾ ਕੀ ਹੈ ਵੈਰ ਵਿਰੋਧ? ਕੀ ਹੈ ਵੈਰ ਵਿਰੋਧ?
ਹਾਂਜੀ, ਕੋਈ ਨਹੀਂ ਸਰ, ਕੋਈ ਨਹੀਂ।
ਕੀ ਹੈ ਉਹਨਾਂ ਕਿਉਂ?
ਅਸੀਂ ਲੇਡੀਜ਼ ਘਰ ਵਾਲੇ, ਮੇਰੇ ਹਸਬੰਡ ਨੂੰ ਨੌ ਸਾਲ ਹੋ ਚੱਲੇ ਬਾਹਰ ਨਹੀਂ, ਉਹ ਅੱਜ ਤੱਕ ਪੀਆਰ ਨਹੀਂ ਹੋਏ ਉਹ ਉਹ ਤਾਂ ਬਾਹਰ ਨੇ।
ਹਾਂ
ਤੇ ਵੱਡੇ ਭਾਜੀ ਛੁੱਟੀ ਆਉਂਦੇ ਨੇ, ਹਾਂਜੀ ਉਹ ਆਉਂਦੇ ਨੇ ਛੁੱਟੀ, ਕੋਈ ਗੱਲਬਾਤ ਨਹੀਂ, ਕੋਈ ਉਧਰ ਜਾਂਦਾ ਹੀ ਨਹੀਂ ਉਹਨਾਂ ਚ,
ਜਿਸ ਹਾਂ
ਕੋਈ ਉਹਨਾਂ ਚ ਜਾਂਦਾ ਹੀ ਨਹੀਂ ਅਸੀਂ ਉਧਰ।
ਹਾਂ,
ਭਾਜੀ, ਸਾਡੀ ਸੁਣਵਾਈ ਹੋਣੀ ਚਾਹੀਦੀ। ਸਾਡੇ ਨਿੱਕੇ ਨਿੱਕੇ ਪੋਤੀਆਂ ਪੋਤੇ ਨੇ, ਇਹ ਮਾਰ ਚੱਲੇ ਨੇ।
ਇਹ ਖਤਰਾ ਬਣਿਆ ਸਰ ਸਾਡੇ ਵਾਸਤੇ।
ਕਿੰਨੇ ਬੰਦੇ ਤੇ? ਚਾਰ ਤੇ?
ਇਹਨਾਂ ਦਾ ਇੱਕੋ ਬਾਈ ਨੇਮ ਆ ਜੀ, ਸੁ- ਅਹ ਉਹਦਾ ਹਰਸੰਦੀਪ ਜਿਹੜਾ ਲਿਖਾਇਆ ਜੀ, ਬਾਕੀ ਅਨਨੋਨ ਤੋਂ ਕਰ ਲਾਂਗੇ ਕਲੀਅਰ ਜੀ।
ਅੱਛਾ,
ਸਰ, ਤੁਸੀਂ ਐਸਐਚਓ ਸਾਹਿਬ ਨੂੰ ਪੁੱਛੋ ਕਿ ਉਹਨਾਂ ਤੇ ਕੋਈ ਪ੍ਰੈਸ਼ਰ ਸੀ ਜਾਂ ਕੀ ਗੱਲ ਸੀ, ਇੱਕ ਹਫ਼ਤੇ ਤੋਂ ਸਾਡੀ ਉਹ ਸੁਣਵਾਈ ਕਿਉਂ ਨਹੀਂ ਕਰ ਰਹੇ ਸੀ?
ਕੋਈ ਪ੍ਰੈਸ਼ਰ ਸੀ, ਕੀ ਗੱਲ ਸੀ, ਸੁਣਵਾਈ ਕਿਉਂ ਨਹੀਂ ਕਰਨ ਦੀ ਸਾਡੀ?
ਅਸੀਂ ਵਿਚਾਰਿਆਂ ਵਾਂਗੂ ਇੱਧਰ ਉੱਧਰ ਤੁਰੇ ਫਿਰਨ ਦੇ, ਇਹਦਾ ਮਤਲਬ ਇਹ ਥੋੜੀ ਕਿ ਪੰਜਾਬ ਪੁਲਿਸ ਸਾਡੀ ਪੁਲਿਸ ਹੈ ਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕਰਨੀ ਹੈਗੀ। ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਦਿਨ ਰਾਤ ਇੰਨੇ ਡਰ ਵਿੱਚ ਰਹਿ ਰਹੇ ਨਾ ਇੱਥੇ।
ਅਸੀਂ ਘਰੋਂ ਬਾਹਰ ਨਹੀਂ ਗਏ ਉਦੋਂ ਦੇ ਭਾਜੀ,
ਇਨ ਫਿਊਚਰ ਅਸੀਂ ਕੀ ਕਰਾਂਗੇ? ਉਹ ਕੱਲ ਨੂੰ ਸਾਨੂੰ ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਸਾਡੇ ਤੇ ਪਰਚਾ ਕਰਾਇਆ ਨਾ, ਅਸੀਂ ਬਾਹਰ ਆ ਕੇ
ਆਹੋ,
ਚਲੋ ਕੋਈ ਨਾ ਜੀ
ਤੇ ਤੁਹਾਡੀ।
ਉਸੇ ਟਾਈਮ ਜ਼ਮਾਨਤ ਕਰਾਈ
ਦੇਣਾ।
ਮੈਡਮ, ਕੋਈ ਗੱਲ ਨਹੀਂ, ਜਿਹੜੀ
ਹਾਂਜੀ
ਨਹੀਂ ਨਹੀਂ, ਕੋਈ ਨਹੀਂ।
ਪਰਚਾ ਦਰਜ ਹੋ ਗਿਆ ਜੀ, ਕੋਈ ਗੱਲ ਨੀ, ਤੁਸੀਂ ਚਿੰਤਤ ਨਹੀਂ।
ਉਹ ਮੈਂ ਇਸੇ ਕਰਕੇ ਆਇਆ, ਸੁਣੋ,
ਅੱਜ ਤੋਂ ਅੱਠ ਸਾਲ ਪਹਿਲਾਂ।
ਹਾਂ।
ਹਾਂਜੀ
ਇਸੇ ਕਰਕੇ ਆਇਆ ਪੜ੍ਹ ਕੇ ਵੀ ਐਨ ਆਰ ਆਈਆਂ ਦੇ ਘਰ ਦੇ ਉੱਤੇ ਅਟੈਕ।
ਹਾਂਜੀ ਹਾਂਜੀ
ਸੋਸ਼ਲ ਮੀਡੀਆ ਤੋਂ ਦੇਖਿਆ, ਮੈਨੂੰ ਕਿਸੇ ਨੇ ਨਹੀਂ ਦੱਸਿਆ, ਨਾ ਤੁਸੀਂ ਦੱਸਿਆ, ਨਾ ਕਿਸੇ ਅਫਸਰ ਨੇ ਦੱਸਿਆ।
ਹਾਂਜੀ।
ਮੈਂ ਖੁਦ ਸੋਸ਼ਲ ਮੀਡੀਆ ਤੋਂ ਦੇਖ ਕੇ ਕਾਲ ਕੀਤੀ ਸੀਪੀ ਨੂੰ ਕਿ ਮੈਂ ਉੱਥੇ ਜਾ ਰਿਹਾ ਕਿ ਕੀ ਗੱਲ ਹੋਈ। ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਆਹ ਗੱਲ ਹੋਈ ਹੈ। ਹਾਂ, ਪਰ ਤੁਹਾਡੀ ਗੱਲ 'ਚ ਥੋੜਾ ਫਰਕ ਹੈ। ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਪਹਿਲਾਂ ਰਾਜੀਨਾਮੇ ਦੀ ਕੋਸ਼ਿਸ਼ ਦੇ ਵਿੱਚ ਸੀਗੇ,
ਨਹੀਂ ਭਾਜੀ,
ਨਹੀਂ ਸਰ, ਸਾਡਾ
ਸਰ,
ਅਸੀਂ ਤਾਂ ਨਹੀਂ ਕੋਸ਼ਿਸ਼ ਕੀਤਾ।
ਕੋਈ ਨਹੀਂ ਸੀ,
ਨਹੀਂ ਸਰ, ਉਹ ਕਹਿ ਰਹੇ ਸੀ।
ਨਹੀਂ, ਅਸੀਂ ਨਹੀਂ ਕੀਤਾ ਭਾਜੀ,
ਪੁਲਿਸ ਵਾਲੇ ਕਹਿੰਦੇ ਸੀ
ਹਾਂ ਹਾਂ
ਹਾਂਜੀ,
ਅਸੀਂ ਨਹੀਂ ਕੀਤਾ ਰਾਜੀਨਾਮਾ। ਸਾਡੇ ਛੋਟੇ ਛੋਟੇ ਬੱਚੇ ਨੇ, ਸਾਨੂੰ ਮਾਰਨ ਆਏ।
ਸਾਨੂੰ ਪੁਲਿਸ ਅਫਸਰ ਕਹਿੰਦੇ ਸੀ ਕਿ ਤੁਸੀਂ ਰਾਜੀਨਾਮਾ ਕਰ ਲਓ ਉਹਨਾਂ ਨਾਲ, ਕਿ
ਹਾਂਜੀ,
ਹਾਂ
ਕੱਲ ਨੂੰ ਜੇ ਮੁੰਡਾ ਬਾਹਰ ਆਉਂਦਾ, ਤੁਸੀਂ ਪਰਚਾ ਕਰਾਉਂਦੇ ਹੋ ਤੇ ਉਹ ਤੁਹਾਡੇ ਤੇ
ਕਿਰਪਾਨਾਂ ਵੀ ਇਹਨਾਂ
ਤੁਹਾਡਾ ਬਸ ਹਾਰ ਖਾ ਸਕਦਾ।
ਖਾਰ ਖਾ ਸਕਦਾ ਹੈ ਆ ਕੇ।
ਹਾਂ,
ਤੇ ਇਦਾਂ ਥੋੜੀ ਚੱਲਦਾ ਹੈ ਸਰ, ਫਿਰ ਇਦਾਂ ਹੀ ਹੋਈ ਜਾਏਗਾ ਅੱਗੇ, ਫਿਰ ਵਾਰਦਾਤਾਂ ਹੀ ਜਾਣਗੀਆਂ ਸਾਨੂੰ।
ਨਹੀਂ ਨਹੀਂ, ਕੋਈ ਨਾ, ਕੋਈ ਨਹੀਂ, ਮੈਂ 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 ਤੁਹਾਡੇ ਨਾਲ ਹਾਂ, ਇਸੇ ਕਰਕੇ ਆਇਆ। ਆਪਾਂ ਕਾਰਵਾਈ ਕਰਾਂਗੇ।
ਤੇ ਚਾਚਾ ਜੀ, ਸਾਡਾ ਚਾਚਾ ਵੀ ਤੇ ਚਾਚੀ ਵੀ ਹੈ, ਇਹ
ਇਹ ਭੂਆ ਵਾ ਭਾਜੀ, ਇਹ ਮੁੰਡੇ ਦੀ ਭੂਆ ਵਾ।
ਹਾਂ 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 ਹਾਂ
ਉਹਨਾਂ ਦੀਆਂ ਨੂੰਹਾਂ। ਤੇ ਸਾਡੇ ਦੱਸਾਂ, ਸਾਡੇ ਉੱਥੇ ਸਾਨੂੰ ਵੀ ਖਤਰਾ ਹੈ ਉਹ ਜਨਾਨੀ ਦਾ।
ਹੂੰ
ਸਾਡੇ ਅਹ, ਕਮਰੇ ਕੁਮਰੇ ਸਾਰੇ ਆ- ਆਪਣੇ ਅੰਡਰ 'ਚ ਕੀਤੇ ਆ। ਤੇ ਅਸੀਂ ਨਿੱਕੀ ਜਿਹੀ ਬੈਠ ਕੇ ਤੇ ਉਹਦੇ ਵਿੱਚ ਰਹਿੰਦੇ ਪਏ। ਮਾ- ਮਾਤਾ ਸਾਡੀ ਬਜ਼ੁਰਗ ਹੈ ਤੇ ਭਰਾ ਸਾਡੇ ਲੱਤ ਰੁੜੀ ਵੀਲ 'ਚ ਤੇ ਉਹਦੀਆਂ ਪੱਟੀਆਂ ਪੁੱਟੀਆਂ ਹੁੰਦੀਆਂ ਪਈਆਂ
ਹਾਂ ਹਾਂ
ਇਹਨਾਂ ਨੇ ਦੇਖਿਆ, ਇਹਨਾਂ ਦੇ ਸਾਹਮਣੇ ਉਹਨਾਂ ਨੇ ਤਿੰਨ ਫਾਇਰ ਵੀ ਕੱਢੇ ਉਦਣ ਇਹਨਾਂ ਦੀ ਛੱਤ ਤੇ, ਤੇ
ਤੇ ਸਮਾਨ ਸਮੂਨ ਹੈ
ਹਾਂ
ਸ਼ਾਮ ਨੂੰ ਉਹਨਾਂ ਨੇ ਸਾਡੇ ਘਰ ਵਾਰਦਾਤ ਕੀਤੀ।
ਪੈਰ ਵੀ ਇੱਕ ਕੀਤਾ ਹੈ ਕੋਠੇ ਚੜ੍ਹ।
ਹਾਂ,
ਪਿਸਟਲ ਆ।
ਅੱਛਾ।
ਭਾਜੀ, ਸਾਡੀ ਸੁਣਾਈ ਕਰੋ।
ਆਪਾਂ ਸਟੇਟਮੈਂਟ 'ਚ ਕਿਉਂ ਨਹੀਂ ਲਿਖਾਇਆ ਫਿਰ ਇਹਦੇ ਵਿੱਚ? ਬਿਆਨ 'ਚ ਕਿਉਂ ਨਹੀਂ ਦਰਜ ਕਰਾਇਆ ਫਾਇਰ ਵਾਲਾ?
ਉਹਨਾਂ ਨੇ
ਲਿਖਾਇਆ?
ਸਰ, ਅਸੀਂ ਫਿਰ ਵੀ ਵੈਰੀਫਾਈ ਕਰ ਲੈਂਦੇ ਜੇ ਹੋਊਗਾ ਕੋਈ ਨਾ ਕਰ ਲਾਂਗੇ।
ਉਹਨਾਂ ਨੇ ਸਾਨੂੰ ਬਸ ਇਹ ਕਿਹਾ ਵੀ ਉਹਨਾਂ ਦੀ ਰਿਪੋਰਟ ਉੱਧਰ ਹੋਈ।
ਉਹ ਤੋਂ ਉਸ ਥਾਣੇ 'ਚ ਰਿਪੋਰਟ ਹੋਏਗੀ।
ਉਹ ਕਹਿੰਦੇ ਉਹ ਅਸੀਂ
ਉਹ ਅਲੱਗ
ਉਹ ਉਹ ਹਾਂ ਵਾ- ਅਲੱਗ ਪੈਂਦਾ। ਉਹਨੇ ਕਿਹਾ ਕਿ ਉੱਥੇ ਰਿਪੋਰਟ ਹੋਏਗੀ।
ਪਰਲਾ ਇਲਾਕਾ ਈਸਟ ਪੈਂਦਾ ਹੈ
ਸਾਊਥ
ਸੁਣਵਾਈ ਹੋਈ।
ਤੇ ਦੋ ਹਲਕੇ ਨੇ ਨਾ।
ਦੋ ਹਲਕੇ, ਸਾਨੂੰ ਸੁਲਤਾਨਵਿੰਡ ਥਾਣਾ।
ਸਾਹਮਣਾ ਹੀ।
ਇਹ ਕੋਈ ਹੋਰ ਇੰਸੀਡੈਂਟ ਦੀ ਗੱਲ ਕਰਦੇ।
ਉਹਨਾਂ ਮਕਬੂਲ ਤੇ ਇਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ, ਉਹਦਾ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਕੋਈ ਨਹੀਂ।
ਸਰ, ਸਾਡੇ ਨਾ
ਭਾਜੀ, ਸਾਡੀ ਸੁਣਾਈ ਹੋਣੀ ਚਾਹੀਦੀ।
ਤੁਸੀਂ ਘਬਰਾਉਣਾ ਨਹੀਂ।
ਅੱਛਾ ਜੀ।
ਸੁਣੋ, ਸਰਕਾਰ ਤੁਹਾਡੇ ਨਾਲ।
ਸਾਡੀ ਸੁਣੀ
ਮੈਂ ਐਸਐਚਓ ਦੇ ਖਿਲਾਫ ਸੀਪੀ ਸਾਹਿਬ ਨੂੰ ਵੀ ਰਿਪੋਰਟ ਲਿਖੂੰਗਾ। ਚਲੋ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿਉਂ ਅਣਗਹਿਲੀ ਕੀਤੀ, ਤੇ ਪੰਜਾਬ ਦੇ ਡੀਜੀਪੀ ਨੂੰ ਵੀ ਲਿਖੂੰਗਾ ਜਿਹਨੇ ਅਣਗਹਿਲੀ ਕੀਤੀ। ਪਰ ਅੱਜ ਪੁਲਿਸ ਅਫਸਰ ਤੁਹਾਡੇ ਸਾਹਮਣੇ ਖੜੇ ਆ ਜਿਨ੍ਹਾਂ ਨੇ ਅੱਜ ਪਰਚਾ ਦਿੱਤਾ।
ਨਹੀਂ, ਇਹਨਾਂ ਨੇ
ਇੱਕ ਬੰਦੇ ਦੀ ਗਲਤੀ ਕਰਕੇ ਸਾਰੀ ਪੁਲਿਸ ਮਾੜੀ ਜੀ।
ਹਾਂਜੀ।
ਜੇ ਇੱਕ ਬੰਦੇ ਦੀ ਗਲਤੀ ਕਰਕੇ ਇਹਨਾਂ ਲੈਣਾ, ਬਾਕੀ ਪੁਲਿਸ ਸਰਕਾਰ ਸਾਰੀ ਤੁਹਾਡੇ ਨਾਲ। ਠੀਕ ਹੈ ਨਾ? ਮੈਂ ਇਸੇ ਕਰਕੇ ਆਇਆ, ਤੁਹਾਨੂੰ ਕਿਸੇ ਵੀ ਦੇ ਤੁਹਾਡੇ ਸਾਰੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਅਰੈਸਟ ਕਰਾਂਗੇ।
ਗ੍ਰਿਫਤਾਰ ਅਰੈਸਟ ਕਰੋ ਉਹਨਾਂ ਨੂੰ।
ਸਾਰੇ ਫੜੋ ਉਹਨਾਂ ਨੂੰ, ਜਿੱਥੇ ਵੀ ਆ ਗਏ।
ਬਿਲਕੁਲ ਸਰ।
ਲੱਭ ਕੇ ਲੈ ਕੇ ਆਉਣਾ।
ਇੱਥੇ ਹੀ ਫਿਰ ਤੁਰੇ ਫਿਰਦੇ।
ਠੀਕ ਹੈ ਕਿ ਨਹੀਂ? ਜਿੱਥੇ ਵੀ ਤੁਰੇ ਫਿਰਦੇ, ਹਾਂ, ਉਹਨਾਂ ਨੂੰ ਲੱਭ ਕੇ ਲਿਆਓ। ਉਹਨਾਂ ਤੇ ਜਿਹੜਾ ਜੇ ਉਹਨਾਂ ਕੋਲ ਪਿਸਟਲ ਹੈ, ਉਹ ਪਿਸਟਲ ਦਾ ਪਤਾ ਕਰੋ।
ਪਿਸਟਲ ਹੈ।
ਜੇ ਕਾਨੂੰਨੀ ਆ, ਗੈਰ ਕਾਨੂੰਨੀ ਆ। ਉਹ ਜੇ ਕਾਨੂੰਨੀ ਆ, ਉਹਨਾਂ ਦਾ ਲਾਇਸੈਂਸ ਰੱਦ ਕਰ ਦਿਓ ਜਿਹੜਾ ਵੀ ਹੈਗਾ। ਠੀਕ ਹੈ ਕਿ ਨਹੀਂ? ਹਾਂ, ਉਹਨਾਂ ਦਾ ਕਾਰਵਾਈ ਕਰਕੇ ਤੇ ਸਖਤ ਕਾਰਵਾਈ ਕਰੋ। ਠੀਕ ਹੈ ਨਾ? ਹਾਂ, ਠੀਕ ਹੈ ਜੀ। ਸੋ ਮੈਂ ਕੋਈ ਗੱਲ ਨਹੀਂ।
ਭਾਜੀ, ਅਸੀਂ ਤਾਂ ਸਾਰਾ ਕੁਝ ਵੇਚ ਕੇ ਨਾ ਅਸੀਂ ਚੱਲੇ ਬੱਚਿਆਂ ਕੋਲ।
ਕਿੱਥੇ ਚੱਲੇ?
ਅਸੀਂ ਬਾਹਰ ਚੱਲੇ।
ਬਾਹਰ ਕਿੱਥੇ ਜਾਣਾ?
ਨਹੀਂ, ਬਾਹਰ ਤੁਹਾਡੇ ਨਾਲ ਪਿੰਡ।
ਅਸੀਂ ਕੱਲ੍ਹ ਹੀ ਬੈਠੇ ਹਾਂ।
ਉਹਨਾਂ ਤੁਹਾਨੂੰ ਤੁਹਾਨੂੰ ਭਰੋਸਾ ਦਵਾ ਰਹੇ ਨੇ।
ਸਾਰੇ ਤੁਹਾਡੇ ਨਾਲ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਹੈ।
ਭਰੋਸਾ ਦਵਾ ਰਹੇ ਨੇ।
ਆਂਟੀ ਨਾਲ ਆ ਗਏ, ਕੋਈ ਗੱਲ ਨਹੀਂ, ਘਬਰਾਉਣਾ।
ਐਨਆਰਆਈ ਮੰਤਰੀ ਕੁਲਦੀਪ ਧਾਲੀਵਾਲ ਤੁਹਾਡੇ ਨਾਲ, ਕਿਤੇ ਨਹੀਂ ਜਾਣਾ।
ਠੀਕ ਹੈ ਜੀ, ਠੀਕ ਹੈ।
ਅੱਛਾ ਰਹੋ ਆਰਾਮ ਨਾਲ। ਪੁਲਿਸ ਕਾਰਵਾਈ ਕਰੂਗੀ, ਨਹੀਂ ਕਰੂਗੀ, ਮੈਨੂੰ ਕੱਲ ਪਰਸੋਂ ਫਿਰ ਦੱਸੋ ਵੀ ਨਹੀਂ ਕੀਤੀ।
ਹੋ ਗਿਆ ਤਾਂ ਫਿਰ ਦੱਸਾਂਗੇ ਤੁਹਾਨੂੰ।
ਸਮਝੇ ਕਿ ਨਹੀਂ ਗੱਲ?
ਸਰ, ਦਸ
ਜਿਹੜੇ ਐਸਐਚਓ ਨੇ ਨਹੀਂ ਕਾਰਵਾਈ ਕੀਤੀ, ਉਹਦੇ ਖਿਲਾਫ ਕਾਰਵਾਈ ਇਹੀ ਕਰਾਂਗੇ।
ਹਾਂਜੀ, ਉਹਨਾਂ ਨੂੰ ਤੁਸੀਂ ਪੁੱਛੋ ਵੀ ਤੁਸੀਂ ਕਿਉਂ ਨਹੀਂ ਕੀਤੀ।
ਉਹ ਪੁੱਛਣਾ ਖੜਾ ਜੀ, ਉਹਦੀ ਅਣਗਹਿਲੀ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਪੁੱਛਣਾ ਕਿਉਂ? ਹਾਂ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਅੱਠ ਸਾਲ
ਬਸ ਤੁਸੀਂ ਘਬਰਾਉਣਾ ਨਹੀਂ, ਕਿਤੇ ਜਾਣਾ ਨਹੀਂ। ਤੁਹਾਡਾ ਪੰਜਾਬ ਆ, ਤੁਹਾਡੀ ਦਬੁਰਜੀ ਆ, ਤੁਹਾਡਾ ਅੰਮ੍ਰਿਤਸਰ ਹੈ।
ਅਸੀਂ ਸੇਫ ਸੇਫ ਨਹੀਂ।
ਸਮਝੇ ਕਿ ਨਹੀਂ ਗੱਲ? ਔਰ ਤੁਸੀਂ ਆਪਣੇ ਧਿਆਨ ਨਾਲ ਰਹੋ, ਕੋਈ ਗੱਲ ਨਹੀਂ। ਜਿਹੜੇ ਬੰਦਿਆਂ ਨੇ ਕਰਤੂਤ ਕੀਤੀ, ਉਹਨਾਂ ਬੰਦਿਆਂ ਨੂੰ ਫੜਾਂਗੇ, ਸਜ਼ਾ ਦਾਂਗੇ, ਅਰੈਸਟ ਕਰਾਂਗੇ। ਠੀਕ ਹੈ?
ਠੀਕ ਹੈ ਜੀ।
ਸਰ, ਇਨ ਫਿਊਚਰ ਸਾਨੂੰ ਕੋਈ ਸਾਡੇ ਇੱਧਰ ਕੋਈ ਨੁਕਸਾਨ ਨਾ ਕੋਈ ਵੀ ਮੁੰਡਾ ਉਹ ਇਹਨਾਂ ਨੂੰ
ਹਾਂ, ਤੁਸੀਂ
ਏਦਾਂ ਦੀ ਸਜ਼ਾ ਦਿਓ ਕਿ ਦੁਬਾਰਾ ਕਦੇ ਇੱਧਰ ਦੇਖਣ ਨਾ ਆਏ।
ਨਹੀਂ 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 ਦੇਖਦੇ, ਕੋਈ ਗੱਲ ਨਹੀਂ।
ਦੁਬਾਰਾ ਇੱਧਰ
ਗੇਟ ਖੁੱਲ੍ਹਾ ਹੋਣਾ ਸਾਹਿਬ ਜੀ, ਫਿਰ ਕੋਈ ਨਾ ਕੋਈ ਜੀ ਮਾਰ।
ਆ ਨਾ ਨਾ ਜੀ, ਉਹ ਤਾਂ ਮੈਨੂੰ ਪਤਾ ਹੀ ਹੈ, ਗੇਟ ਖੁੱਲ੍ਹਾ ਨੁਕਸਾਨ ਹੋ ਜਾਣਾ। ਕੋਈ ਨਹੀਂ, ਤੁਸੀਂ
ਨੇ ਅੱਠ ਸਾਲ ਪਹਿਲਾਂ ਵੀ ਕਿਸੇ ਦੇ ਘਰ ਵਾਰਦਾਤ ਕੀਤੀ ਸੀ, ਮਾਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਪਰਿਵਾਰ ਨੂੰ ਵੀ, ਐਨਆਰਆਈ ਪਰਿਵਾਰ ਨੂੰ।
ਹਾਂ।
ਇਹਨਾਂ ਦੀ ਮਦਰ
ਇਹ ਮੁੰਡੇ ਦੀ ਮਦਰ ਛੇ ਮਹੀਨੇ ਜੇਲ੍ਹ ਕੱਟ ਗਈ।
ਹਾਂ, ਉਹ ਵੀ ਇਹਨਾਂ ਦੀ ਫੈਮਿਲੀ।
ਹਾਂ, ਉਹ ਵੀ ਐਨਆਰਆਈ ਫੈਮਿਲੀ।
ਜਿਨ੍ਹਾਂ ਦੇ ਘਰ ਕੀਤੀ ਸੀ, ਉਹਨਾਂ ਦੇ ਵੀ ਬੱਚੇ ਬਾਹਰ।
ਉਹ ਵੀ ਐਨਆਰਆਈ ਫੈਮਿਲੀ।
ਨਾ, ਕੋਈ ਗੱਲ ਨਹੀਂ।
ਭਾਜੀ, ਮੇਰੇ ਨਿੱਕੇ ਨਿੱਕੇ ਪੋਤੀਆਂ ਨੇ।
ਕੋਈ ਨੀ, ਕੋਈ ਨੀ, ਕੋਈ ਨੀ।
ਤੁਹਾਡਾ ਜਵਾਈ ਆ ਗਿਆ।
ਸਾਡੇ ਬੱਚੇ ਸਾਡੇ ਬੱਚੇ ਆ, ਕਿਉਂ ਘਬਰਾਈ ਜਾਂਦੇ?
ਹੌਸਲਾ ਰੱਖੋ।
ਅਸੀਂ ਤੁਹਾਡੇ ਪੁੱਤਾਂ ਵਰਗੇ।
ਹੌਸਲਾ ਰੱਖੋ।
ਤੁਹਾਨੂੰ ਉਹ
ਇਹ ਸਾਡੀਆਂ ਭੈਣਾਂ, ਕੋਈ ਗੱਲ ਨਹੀਂ, ਘਬਰਾਓ ਨਾ।
ਆਸ਼ਵਾਸਨ ਦੇ ਰਹੇ ਨੇ ਪੂਰਾ।
ਸਾਡੇ ਭਰਾ ਬਾਹਰ ਮਿਹਨਤ ਕਰਦੇ ਆ, ਬਾਹਰ ਕਮਾਈ ਕਰਦੇ ਵਿਚਾਰੇ, ਦਹਾਂ ਨੌ ਦੀ ਕਿਰਤ ਕਰਦੇ ਆ। ਪਿੱਛੋਂ ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੇ ਘਰਾਂ ਦਾ, ਉਹਨਾਂ ਦੇ ਪਰਿਵਾਰਾਂ ਦੀ ਰਾਖੀ ਕਰਨ ਦੀ ਸਾਡੀ ਡਿਊਟੀ ਅਸੀਂ ਕਰਾਂਗੇ, ਠੀਕ ਹੈ?
ਤੁਹਾਡੇ ਤੇ ਮਾਣ ਕਿ ਸਾਡੀ ਗੱਲ ਸੁਣੋ।
ਨਹੀਂ ਨਹੀਂ, ਸੁਣੋ ਕਿ ਮੈਂ ਆਪ ਆਇਆ, ਤੁਸੀਂ ਆਏ ਮੇਰੇ ਕੋਲ, ਮੈਂ ਖੁਦ ਆਇਆ, ਕਿਉਂਕਿ ਮੇਰੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਨੇ ਮੇਰੀ ਡਿਊਟੀ ਲਾਈ ਹੈ ਕਿ ਪੰਜਾਬ ਦੇ ਵਿੱਚ ਕਿਸੇ ਐਨ ਆਰ I ਦੀ ਕੋਈ ਪ੍ਰਾਪਰਟੀ, ਜਾਇਦਾਦ, ਉਹਨਾਂ ਦੇ ਪਰਿਵਾਰ ਤੇ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਮੈਂ ਇਸ ਕਰਕੇ ਤੁਹਾਡੇ ਕੋਲ।
ਬੱਚੇ ਸਾਲ ਸਕੂਲ ਨਹੀਂ ਜਾਂਦੇ, ਕਹਿੰਦੇ ਅਸੀਂ ਸਕੂਲ ਨਹੀਂ ਜਾਂਦੇ।
ਸਵੇਰ ਤੋਂ ਬੱਚੇ ਸਕੂਲ ਕਰ ਸਾਡੀ ਇੱਥੇ ਕੋਈ ਗੜਬੜ ਨਹੀਂ ਹੋਣੀ।
ਬਿਲਕੁਲ ਸਰ, ਕੋਈ ਕੋਈ ਨਹੀਂ, ਬਿਲਕੁਲ ਨਹੀਂ।
ਇਹ ਖਿਆਲ ਕਰ ਲਓ, ਜੇ ਉਹ ਬੰਦਿਆਂ ਨੇ ਦੁਬਾਰਾ ਇੱਥੇ ਗੜਬੜ ਕਰਤੀ ਸਾਡੀ।
ਨਹੀਂ ਨਹੀਂ ਹੋਏਗਾ।
ਹਾਂ, ਇਹ ਤੁਹਾਡੀ ਡਿਊਟੀ ਆ।
ਬਿਲਕੁਲ।
ਠੀਕ ਹੈ ਨਾ? ਹਾਂ।
ਇਹਨਾਂ ਦੀ ਮਾਤਾ ਦੀ ਜਿਹੜੀ ਮਕਬੂਲਪੁਰੇ, ਉਹਨਾਂ ਨੂੰ ਵੀ ਮਾੜਾ ਜਿਹਾ ਕਾਲ ਕਰੋਗੇ।
ਕੋਈ ਗੱਲ ਨਹੀਂ, ਮਕਬੂਲ ਵਾਲੇ ਕੌਣ ਹੈ?
ਮੈਂ ਕਰ ਲੈਣਾ, ਮੈਂ ਸੁਣ ਕੇ ਸੁਣ ਕੇ ਜਾਊਂਗਾ।
ਕਹਿ ਕਹਿ ਉਹਨਾਂ ਉਹਨਾਂ ਨੂੰ ਕਹੋ।
ਉਹ ਮੇਰੇ ਭਰਾ ਵੱਡੇ ਲੱਤ ਦੀ ਤਾਂ ਉਹਦਾ ਸਮਾਨ ਉਹ ਘਟਾਉਣਾ ਚਾਹੀਦਾ ਉਹਦਾ।
ਨਾ, ਕੋਈ ਗੱਲ ਨਹੀਂ, ਕਢਾ ਦਾਂਗੇ ਜੀ, ਕਢਾ ਦਾਂਗੇ।
ਮੈਂ ਸੁਣ ਕੇ ਜਾਊਂਗਾ।
ਐਸਪੀ ਸਾਹਿਬ ਕੋਲ ਸੁਣ ਕੇ ਜਾਣਗੇ, ਕਰਕੇ ਜਾਣਗੇ।
ਅੱਜ ਤੋਂ ਕਿੰਨੇ ਦਿਨ ਹੋ ਗਏ, ਫਿਰ ਸੁਣਵਾਈ ਹੈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ।
ਮੈਂ ਕਿਹਾ ਮੈਂ ਸੁਣ ਕੇ ਜਾਊਂਗਾ।
ਮੇਰੀ ਗੱਲ ਸੁਣੋ, ਇਹ ਦੱਸਣਾ ਸਾਡਾ ਫਰਜ਼ ਆ।
ਕੋਈ ਗੱਲ ਨਹੀਂ, ਕੋਈ ਨਹੀਂ ਭਾਜੀ,
ਆਮ ਬੰਦੇ ਦੀ ਸੁਣੀ ਨਹੀਂ ਨਾ ਜਾ ਰਹੀ।
ਡਿਊਟੀ ਲਾਈ ਹੈ, ਕੋਈ ਗੱਲ ਨਹੀਂ, ਇਹ ਤੁਹਾਡੀ ਗੱਲ ਸੁਣ ਕੇ ਤੇ ਕਾਰਵਾਈ ਕਰ।
ਸਾਨੂੰ ਵੀ ਖਤਰਾ ਹੈ।
ਹਾਂ, ਕੋਈ ਗੱਲ ਨਹੀਂ, ਖਤਰਾ ਕੋਈ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਘਬਰਾਓ ਨਾ। ਠੀਕ ਹੈ? ਸੋ ਮੈਂ ਮੈਂ ਸਾਰਿਆਂ ਨੂੰ, ਤੁਹਾਨੂੰ ਵੀ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਸਮਝ ਲਓ ਕਿ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਐਨ ਆਰ I ਦੀ, ਜਿਹੜਾ ਬਾਹਰ ਬੈਠਾ, ਉਹਦੀ ਪ੍ਰਾਪਰਟੀ ਤੇ ਉਹਦੇ ਪਰਿਵਾਰ ਦੇ ਉੱਤੇ ਕਿਸੇ ਨੂੰ ਹੱਥ ਚੁੱਕਣ ਦੀ ਜਿਹੜੀ ਹੈ ਇਜਾਜ਼ਤ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਕਾਰਵਾਈ ਕਰਾਂਗੇ ਹਰ ਥਾਂ ਤੇ। ਮੈਂ ਜਾਣਦਾ ਜਿੱਥੇ ਕੋਈ ਜ਼ਮੀਨਾਂ ਜਮਾਨਾਂ ਮੰਨ ਲੈਂਦੇ ਆ, ਕੁਝ ਕਰਦੇ ਆ। ਥੋੜੇ ਦਿਨ ਪਹਿਲਾਂ ਇੱਥੇ ਮੈਂ ਪਲਾਟ ਛਡਾਇਆ ਤੁਹਾਡੇ ਸੁਲਤਾਨਵਿੰਡ ਏਰੀਆ। ਸੋ ਮੈਂ ਤੁਹਾਨੂੰ ਇਹ ਮੈਂ ਇਸ ਕਰਕੇ ਆਇਆ ਕਿ ਇਹ ਮੇਰੀ ਡਿਊਟੀ ਹੈ। ਇਹ ਮੇਰੀਆਂ ਭੈਣਾਂ ਨੇ, ਇਹਨਾਂ ਦੇ ਪਤੀ ਭਾਜੀ ਪਰਮਜੀਤ ਹੋਣੀ ਤੇ ਭਾਜੀ ਜਸਵਿੰਦਰ ਹੋਣੀ ਸਪੇਨ ਦੇ ਵਿੱਚ ਹੈ, ਇਸੇ ਕਰਕੇ ਆਏ। ਬਾਹਰ ਵਿਚਾਰੇ ਦਹਾਂ ਨੌਂ ਦੀ ਕਿਰਤ ਕਰਦੇ ਆ। ਮੈਂ ਨਹੀਂ ਚਾਹੁੰਦੇ ਕਿ ਕੋਈ ਇਹਨਾਂ ਦਾ ਨੁਕਸਾਨ ਹੋਵੇ। ਮੈਂ ਐਸਪੀ ਸਾਹਿਬ ਦੀ ਡਿਊਟੀ ਲਾਈ ਹੈ। ਸਵੇਰੇ ਸੀਪੀ ਸਾਹਿਬ ਨਾਲ ਮੇਰੀ ਗੱਲ ਹੋਈ, ਜਦੋਂ ਮੈਂ ਮਤਲਬ ਮੈਂ ਬਾਰਡਰ ਤੇ ਸੀ, ਜਦੋਂ ਮੈਂ ਮੈਨੂੰ ਉਹ ਭੇਜੀ ਕਿਸੇ ਨੇ ਵੀਡੀਓ, ਤੇ ਮੈਂ ਉਸੇ ਲਈ ਸਭ ਤੋਂ ਪਹਿਲਾਂ ਸੀਪੀ ਸਾਹਿਬ ਨੂੰ ਕਿਹਾ ਕਿ ਮੈਨੂੰ ਹੁਣੇ ਪਤਾ ਕਰਕੇ ਦੱਸੋ, ਔਰ ਸੀਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਪਰਚਾ ਕਰ ਰਹੇ ਆ, ਆਹ ਗੱਲ ਹੋਈ ਹੈ। ਸੋ ਇਸ ਕਰਕੇ ਜੋ ਹੀ ਸਾਡੇ ਕੋਲ ਆਈ, ਤੁਸੀਂ ਇੱਕ ਨਾ ਮੇਰੇ ਮੀਡੀਆ ਵਾਲੇ ਵੀਰ ਧਿਆਨ ਨਾਲ ਸੁਣ, ਜੋ ਹੀ ਸ਼ਿਕਾਇਤ ਸਾਡੇ ਕੰਨਾਂ ਤੱਕ ਪਹੁੰਚੀ, ਅਸੀਂ ਉਸੇ ਲਈ ਕਾਰਵਾਈ ਕਰਦੇ। ਇਹ ਤੋਂ ਪਹਿਲਾਂ ਐਸਐਚਓ ਨੇ ਕਿਉਂ ਨਹੀਂ ਕੀਤੀ, ਇਹ ਬੜੀ ਮਾੜੀ ਗੱਲ ਹੈ। ਔਰ ਮੈਂ ਐਸਐਚਓ ਦੇ ਖਿਲਾਫ ਮਤਲਬ ਜਿਹੜਾ ਸੀਪੀ ਸਾਹਿਬ ਨੂੰ ਵੀ ਲਿਖੂੰਗਾ ਤੇ ਪੰਜਾਬ ਦੇ ਡੀਜੀਪੀ ਨੂੰ ਲਿਖੂੰਗਾ ਕਿ ਇਹੋ ਜਿਹੇ ਐਸਐਚਓ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਨਿਯੁਕਤ ਨਾ ਕੀਤਾ ਜਾਵੇ, ਜਿਹੜਾ ਚਾਰ ਚਾਰ ਪੰਜ ਪੰਜ ਦਿਨ, ਛੇ ਛੇ ਦਿਨ ਲੋਕਾਂ ਦੀਆਂ ਸ਼ਿਕਾਇਤਾਂ ਨਹੀਂ ਸੁਣਦਾ, ਲੋਕਾਂ ਦੇ ਮਸਲੇ ਹੱਲ ਸਮਝਿਆ ਕਿ ਨਹੀਂ ਗੱਲ?
ਕਹਿੰਦਾ ਮੇਰਾ ਫਰੈਂਡ ਸਰਕਲ ਹੈ, ਮੈਂ ਕੁਝ ਕਰ ਨਹੀਂ ਸਕਦਾ। ਫਰੈਂਡ ਸਰਕਲ ਹੈ ਤਾਂ ਮੈਂ ਦੁਨੀਆ ਮਾਰ ਦੋਗੇ।
ਕੋਈ ਨਹੀਂ, ਉਹਦਾ ਫਰੈਂਡ ਸਰਕਲ ਉਹਦਾ ਕਰ ਲਾਂਗੇ ਠੀਕ ਆਪਾਂ।
ਫਰੈਂਡ ਸਰਕਲ
ਅਸੀਂ ਤਾਂ ਮਤਲਬ ਦੇਖੋ ਸਾਰੇ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਨਹੀਂ ਤਾਂ ਤੁਸੀਂ ਕੱਲ ਅਜੇ ਵੇਖਿਆ ਹੀ ਆ, ਬੀਤੇ ਕੱਲ ਵੇਖਿਆ ਮਾਨ ਸਾਹਿਬ ਨੇ ਕਾਰਵਾਈ ਕੀਤੀ ਆ?
ਹਾਂਜੀ, ਵਿਜੀਲੈਂਸ ਤੇ ਸਾਰੀ।
ਵੇਖਿਆ ਨਾ ਕਿੱਡੇ ਵੱਡੇ ਬੰਦੇ ਤੇ ਕਾਰਵਾਈ ਕੀਤੀ ਆ। ਸਾਡੇ ਲਈ ਪੰਜਾਬ ਦੀ ਪਬਲਿਕ ਪਹਿਲਾਂ, ਪੰਜਾਬ ਦੀ ਜਨਤਾ ਦੀ ਸੇਵਾ ਕਰਨਾ ਸਾਡੀ ਡਿਊਟੀ ਹੈ। ਇਸ ਡਿਊਟੀ ਦੇ ਵਿੱਚ ਜੇ ਕੋਈ ਬੰਦਾ, ਜੇ ਕੋਈ ਅਫਸਰ ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਬਣੂਗਾ, ਨਹੀਂ ਕਰੂਗਾ, ਤੇ ਸਭ ਨੂੰ ਦੇਖਣਾ ਚਾਹੀਦਾ ਕਿ ਬੀਤੇ ਕੱਲ ਕਿੱਦਾਂ ਦੀ ਕਾਰਵਾਈ ਹੋਈ ਹੈ, ਮੁੱਖ ਮੰਤਰੀ ਨੇ ਕਿੱਦਾਂ ਦੀ ਕਾਰਵਾਈ ਕੀਤੀ ਹੈ। ਐਸਐਚਓ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਪੰਜਾਬ ਦੇ ਐਡੇ ਵੱਡੇ ਅਫਸਰ ਨੂੰ ਕੱਲ ਸਸਪੈਂਡ ਕਰਤਾ, ਇਸੇ ਕਰਕੇ ਕੀਤਾ ਕਿ ਬਈ ਇਹ ਚੀਜ਼ ਬਰਦਾਸ਼ਤ ਨਹੀਂ ਹੋਊਗੀ, ਨਾ ਕਰਪਸ਼ਨ ਬਰਦਾਸ਼ਤ ਹੋਊਗੀ, ਨਾ ਲੋਕਾਂ ਦੀ ਅਣਗਹਿਲੀ ਜਿਹੜੀ ਹੈ, ਜੇ ਤੁਸੀਂ ਲੋਕਾਂ ਪ੍ਰਤੀ ਅਣਗਹਿਲੀ ਕਰਦੇ ਹੋ, ਨਾ ਅਸੀਂ ਉਹ ਚੀਜ਼ ਬਰਦਾਸ਼ਤ ਕਰਾਂਗੇ। ਸੋ ਇਸ ਕਰਕੇ ਜਿਹੜਾ ਹਮਲਾ ਹੋਇਆ, ਇਹਦੇ ਦੋਸ਼ੀ ਜਿਹੜੇ ਆ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਜਿਹੜਾ ਪੁਲਿਸ ਫੜ ਲੂਗੀ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਤੇ ਕਾਰਵਾਈ ਕਰਾਂਗੇ ਔਰ ਇਹਨਾਂ ਦੀ ਅੱਗੋਂ ਸੁਰੱਖਿਆ ਵਾਸਤੇ ਮੈਂ ਪੁਲਿਸ ਅਫਸਰ ਦੀ ਡਿਊਟੀ ਲਾਈ ਆ, ਇਹਨਾਂ ਦਾ ਉਹ ਪੂਰਾ ਧਿਆਨ ਰੱਖਣਗੇ। ਮੈਂ ਇਸੇ ਕਰਕੇ ਆ ਤੇ ਇਹ ਮੇਰੀ ਡਿਊਟੀ ਆ, ਮੈਂ ਕੋਈ ਅਹਿਸਾਨ ਕਰਨੀ ਆ, ਮੈਂ ਕੋਈ ਵੱਖਰਾਪਨ ਨਹੀਂ ਕਰ ਕਰਨ ਆਇਆ। ਸਰਕਾਰ ਵੱਲੋਂ ਮੇਰੀ ਡਿਊਟੀ ਆ ਕਿ ਮੈਂ ਐਨ ਆਰ I ਦੀਆਂ ਪ੍ਰਾਪਰਟੀਆਂ, ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਦੇਖਭਾਲ ਕਰਾਂ ਜੇ ਉਹਨਾਂ ਨੂੰ ਕੋਈ ਸਮੱਸਿਆ ਹੋਵੇ। ਸੋ ਮੈਂ ਆਪਣੀਆਂ ਭੈਣਾਂ ਨੂੰ ਦੋਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਆ, ਮਾਤਾ ਨੂੰ ਵਿਸ਼ਵਾਸ ਦਿਵਾਉਣਾ, ਤਕੜੇ ਹੋ ਕੇ ਰਹੋ, ਤੁਹਾਡੇ ਨਾਲ ਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ, ਤੁਸੀਂ ਘਬਰਾਉਣਾ ਨਹੀਂ, ਠੀਕ ਹੈ? ਹਾਂ।
ਸਾਰੇ ਨਸ਼ੇ ਲਾਗੇ ਪਿੰਡਾਂ ਨਸ਼ਾ ਹੈ ਨਾ, ਨਸ਼ੇ ਦੇ ਕਰਕੇ ਜ਼ਿਆਦਾ।